2007 ਤੋਂ ਲੈ ਕੇ 22 ਤੱਕ ਦਾ ਉਲੰਘਣ ਕਰੋਗੇ, 15 ਸਾਲ ਦਾ ਉਲੰਘਣ ਕਰੋਗੇ, ਤਾਂ ਉਹਨਾਂ 15 ਸਾਲਾਂ 'ਚ ਵੱਡੇ ਪੱਧਰ ਤੇ ਪੰਜਾਬ ਦਾ ਬ੍ਰੇਨ ਡਰੇਨ ਹੋਇਆ।
ਜੀ।
ਪੰਜਾਬ ਦੇ ਨੌਜਵਾਨ ਪੰਜਾਬ ਛੱਡ ਕੇ ਬਾਹਰਲੇ ਸੂਬਿਆਂ ਨੂੰ ਚਲੇ ਗਏ। 22 ਤੋਂ ਬਾਅਦ ਉਹੀ ਕਾਲਜ ਜਿਹੜੇ ਖਾਲੀ ਹੋ ਗਏ ਸੀ, ਅੱਜ ਉਹਨਾਂ ਦੇ ਬੱਚਿਆਂ ਦੀ ਰੌਣਕ ਪਰਤ ਆਈ। ਅੱਜ ਉੱਥੇ ਮੁੰਡੇ ਕੁੜੀਆਂ ਐਡਮਿਸ਼ਨ ਲੈ ਰਹੇ ਨੇ। ਅੱਜ ਪੰਜਾਬੀ ਯੂਨੀਵਰਸਿਟੀ ਨੂੰ ਆਪਣੀਆਂ ਸੀਟਾਂ ਵਧਾਉਣੀਆਂ ਪੈ ਰਹੀਆਂ ਨੇ। ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਆਪਣੀਆਂ ਸੀਟਾਂ ਵਧਾਉਣੀਆਂ ਪੈ ਰਹੀਆਂ ਨੇ। ਅੱਜ ਲੁਧਿਆਣੇ ਦੀ ਪੀਏਯੂ ਯੂਨੀਵਰਸਿਟੀ ਨੂੰ ਆਪਣੀਆਂ ਸੀਟਾਂ ਵਧਾਉਣੀਆਂ ਪੈ ਰਹੀਆਂ ਨੇ। ਅੱਜ ਪ੍ਰਾਈਵੇਟ ਸਕੂਲ ਕਾਲਜਾਂ ਨੂੰ ਆਪਣੀਆਂ ਸੀਟਾਂ ਕਿਉਂ ਵਧਾਉਣੀਆਂ ਪੈ ਰਹੀਆਂ ਨੇ?
ਜੀ।
ਕਿਉਂਕਿ ਕਨਫੀਡੈਂਸ, ਵਿਸ਼ਵਾਸ ਜਿਹੜਾ ਉਹ ਪੰਜਾਬ ਦੇ ਯੰਗਸਟਰ ਦਾ ਬਹਾਲ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਉਹ ਨੌਕਰੀਆਂ ਦੇ ਰਹੀ ਆ। ਜੇ ਨੌਕਰੀਆਂ ਮਿਲ ਰਹੀਆਂ, ਨੌਕਰੀਆਂ ਤਾਂ ਮਿਲਣਗੀਆਂ ਜੇ ਪੜ੍ਹਾਈ ਕਰਾਂਗੇ।
ਬਿਲਕੁਲ।
ਸੋ ਪੜ੍ਹਾਈ ਦੇ ਅੰਦਰ ਵਿਸ਼ਵਾਸ ਹੋਇਆ, ਕੁਆਲਿਟੀ ਦੀ ਜਿਹੜੀ ਐਜੂਕੇਸ਼ਨ ਆ ਉਹ ਸਰਕਾਰ ਪ੍ਰੋਵਾਈਡ ਕਰਨ ਲੱਗੀ। ਅਸੀਂ ਆਪਣੇ ਟੀਚਰਾਂ ਨੂੰ ਸਿੰਗਾਪੁਰ, ਫਿਨਲੈਂਡ, ਵੱਡੀਆਂ ਵੱਡੀਆਂ ਜਿਹੜੀਆਂ ਸਾਡੀਆਂ IIT ਦੀ ਇੰਸਟੀਟਿਊਸ਼ਨਸ ਨੇ ਉਹਨਾਂ 'ਚ ਭੇਜ ਰਹੇ ਹਾਂਗੇ, ਤੇ ਉੱਥੋਂ ਜਦੋਂ ਜਿਹੜੇ ਸਾਡੇ ਟੀਚਰ ਨੇ ਟ੍ਰੇਨਿੰਗ ਲੈ ਕੇ ਆਉਂਦੇ, ਅੱਛੀ ਟ੍ਰੇਨਿੰਗ ਦੇ ਰਹੇ ਨੇ ਬੱਚਿਆਂ ਨੂੰ, ਔਰ ਸਰਕਾਰੀ ਸਕੂਲਾਂ ਦੇ ਬੱਚੇ ਨੀਟ ਦੇ ਅੰਦਰ ਦਾਖਲਾ ਮਿਲ ਰਿਹਾ, ਜੇਈ ਦੇ ਅੰਦਰ ਦਾਖਲਾ ਮਿਲ ਰਿਹਾ।
ਬਿਲਕੁਲ। ਜੀ।
ਔਰ ਗਰੀਬ ਘਰਾਂ ਦੇ ਬਿਲਕੁਲ ਉਹ ਬੱਚੇ ਤੁਸੀਂ ਦੇਖੋਗੇ, ਪਿੱਛੇ ਤਿੰਨ ਬੱਚੀਆਂ ਜਿਹੜੀਆਂ ਪਾਸ ਹੋਈਆਂ ਸੀ, ਜਿਨ੍ਹਾਂ ਨੇ UGC net ਪਾਸ ਕੀਤਾ ਸੀ, ਕਿਹਦੀਆਂ ਬੱਚੀਆਂ ਸੀਗੀਆਂ?
ਜੀ।
ਉਹ ਤਿੰਨੇ ਭੈਣਾਂ ਮਜ਼ਦੂਰ ਦੀਆਂ ਕੁੜੀਆਂ ਸੀਗੀਆਂ। ਪਿੱਛੇ ਮੈਂ ਇੱਕ ਬੱਚਾ ਆਇਆ, ਮੈਂ ਇੱਕ ਬੱਚੇ ਦੀ ਗੱਲ ਤਾਂ ਕਰਦਾ ਕਿ ਮੈਂ ਉਹਦੇ ਨਾਲ ਸਪੈਸ਼ਲ ਇੰਟਰੈਕਸ਼ਨ ਕੀਤੀ। ਕਹਿੰਦੀ ਮੇਰੀ ਮਾਂ ਨਰੇਗਾ 'ਚ ਦਿਹਾੜੀ ਕਰਕੇ ਮੈਨੂੰ ਪੜ੍ਹਾਉਂਦੀ ਸੀ।
ਜੀ।
ਜਿਸ ਨਰੇਗਾ ਨੂੰ ਭਾਰਤੀ ਜਨਤਾ ਪਾਰਟੀ ਨੇ ਹਮਲਾ ਬੋਲਿਆ, ਉਸ ਨਰੇਗਾ 'ਚ ਕੰਮ ਕਰਕੇ ਮੈਂ ਪੜ੍ਹੀ ਆ ਤੇ ਮੈਨੂੰ ਨੌਕਰੀ ਮਿਲੀ ਆ।
ਬਦਲਾ ਦਿੱਤਾ।
ਸੋ ਅੱਜ ਦੇਸ਼ ਦੇ ਅੰਦਰ ਇੱਕ ਬਹੁਤ ਵੱਡੀ, ਮੈਂ ਸਮਝਦਾ, ਸਿਆਸੀ ਲੜਾਈ ਨਹੀਂ ਹੈਗੀ, ਅੱਜ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ। ਫਸਟ ਆਫ ਆਲ ਤਾਂ ਜਿਹੜੀ ਸਟੈਂਡਿੰਗ ਕਮੇਟੀ ਦੀ ਰਿਪੋਰਟ ਆ, ਉਹਦੇ ਅੰਦਰ ਕਿਤੇ ਨਹੀਂ ਲਿਖਿਆ ਹੋਇਆ, ਨਾਟ ਅ ਸਿੰਗਲ ਵਰਡ, ਕਿ ਇਸ ਸਕੀਮ ਦਾ ਨਾਮ ਬਦਲ ਕੇ ਜੀ ਰਾਮ ਜੀ ਰੱਖ ਦਿਓ। ਗਰੀਬ ਲੋਕਾਂ ਦੇ, ਦਲਿਤਾਂ ਦੇ, ਬੇਰੁਜ਼ਗਾਰਾਂ ਦੇ ਇੱਕ ਤਾਂ ਪਿੱਠ ਛੁਰਾ ਮਾਰਨਾ ਹੁੰਦਾ, ਸਿੱਧਾ ਪੇਟ ਛੁਰਾ ਮਾਰਿਆ। ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਖਾ ਗਏ, ਉਹਨਾਂ ਦੇ ਬਜ਼ੁਰਗਾਂ ਦੀ ਦਵਾਈ ਖਾ ਗਏ, ਉਹਨਾਂ ਦਾ ਅੰਨ ਖਾ ਗਏ। ਜਿਹੜਾ 100 ਦਿਨ ਦਾ ਰੁਜ਼ਗਾਰ ਸੀਗਾ, ਕਹਿੰਦੇ 100 ਦਿਨ ਦਾ ਰੁਜ਼ਗਾਰ, ਉਹ ਲੀਗਲ ਗਰੰਟੀ ਸੀ, ਲੀਗਲ ਗਰੰਟੀ ਤੋੜਤੀ, ਉਹਦੇ ਬਹੁਤ ਸਾਰੇ ਕੰਪੋਨੈਂਟ ਤਬਾਹ ਕਰਤੇ, ਖਤਮ ਕਰਤੇ। ਸੋ ਉਹ ਜਿਹੜੇ ਗਰੀਬ ਲੋਕ ਜਿਹੜੇ ਹਜ਼ਾਰਾਂ ਸਾਲਾਂ ਤੋਂ ਮੈਂ ਸਮਝਦਾ ਪੀੜਤ ਸੀਗੇ, ਜਿਹੜੀ ਮਾੜਾ ਮੋਟਾ ਰੁਜ਼ਗਾਰ ਮਿਲਦਾ ਸੀਗਾ, ਉਹਨੂੰ ਖਤਮ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਕੰਮ ਕੀਤਾਗਾ। ਉਹਨਾਂ ਦੀ ਰੋਜੀ ਰੋਟੀ ਖੋਈ ਆ, ਉਹਨਾਂ ਦੀ ਜਿਹੜੀ ਛੋਟੀ ਮੋਟੀ ਜਿਹੜੀ ਵਿੱਦਿਆ ਮਿਲਦੀ ਸੀ ਉਹ ਖੋਈ ਆ। ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਅੱਜ ਦੇਸ਼ ਦੇ ਦਲਿਤਾਂ ਦੇ ਨਾਲ, ਦੇਸ਼ ਦੇ ਮਜ਼ਦੂਰਾਂ ਦੇ ਨਾਲ, ਦੇਸ਼ ਦੇ ਆਮ ਕਿਸਾਨ ਦੇ ਨਾਲ ਡਟ ਕੇ ਖੜੀ ਆ। ਅਸੀਂ ਇਸ ਸਕੀਮ ਦਾ ਵਿਰੋਧ ਕਰਦੇ ਹਾਂ। ਪੰਜਾਬ ਪਹਿਲਾ ਸਟੇਟ ਬਣਿਆ ਗਿਆ, ਮੈਂ ਸਮਝਦਾ ਸਾਰੇ ਸਟੇਟ ਦਾ ਵਿਰੋਧ ਕਰਨਗੇ।